ਫੜੀ ਗਈ, ਫੜੀ ਗਈ, ਫੜੀ ਗਈ। ਕਦੀ ਲੋਕਾਂ ਨੂੰ ਵਿਜੀਲੈਂਸ ਮਹਿਕਮੇ 'ਚ ਰੰਗੇ ਹੱਥ ਫੜਨ ਵਾਲੀ ACP ਅੱਜ ਖੁਦ ਹੀ ਫੜੀ ਗਈ। ਉਹ ਗੱਲ ਵੱਖਰੀ ਹੈ ਕਿ ਇਹ ਪਹਿਲਾਂ ਵਿਜੀਲੈਂਸ 'ਚ ਲੱਗੀ ਹੋਈ ਸੀ, ਇਸ ਕਰਕੇ ਇਸ ਨੂੰ ਤਜਰਬਾ ਸੀ ਕਿ ਵਿਜੀਲੈਂਸ ਦਾ ਟਰੈਪ ਕਿਵੇਂ ਲੱਗਦਾ ਹੈ। ਤੇ ਅੱਜ ਜਦੋਂ ਇਸ ਦਾ ਟਰੈਪ ਲੱਗਾ ਤੇ ਇਸ ਨੂੰ ਮਹਿਸੂਸ ਹੋ ਗਿਆ ਕਿ ਸ਼ਾਇਦ ਵਿਜੀਲੈਂਸ ਇਸ ਨੂੰ ਫੜਨ ਆ ਗਈ ਹੈ। ਇਹੀ ਵਜ੍ਹਾ ਰਹੀ ਕਿ ਰੰਗੇ ਹੱਥ ਤੱਕ ਕਾਬੂ ਨਹੀਂ ਆਈ, ਪਰ ਸਖਤ ਮਿਜਾਜ ਐਸਐਸਪੀ ਵਿਜੀਲੈਂਸ ਰਵਿੰਦਰਪਾਲ ਸਿੰਘ ਸੰਧੂ ਦੇ ਅੱਗੇ ਇਸ ਦੀ ਪੇਸ਼ ਨਾ ਚੱਲੀ, ਕਿਉਂਕਿ ਐਸਐਸਪੀ ਨੇ ਪਹਿਲਾਂ ਹੀ ਇਸ ਦੇ ਖਿਲਾਫ ਸਬੂਤ ਜੁਟਾ ਲਏ ਸੀ, ਯਾਨੀ ਕਿ ਇਸ ਦੀ ਇੱਕ ਵੀਡੀਓ ਬਣ ਚੁੱਕੀ ਸੀ ਜਿਸ ਦੇ ਵਿੱਚ ACP ਵੂਮਨ ਸੈੱਲ ਲੁਧਿਆਣਾ ਨਿਰਦੋਸ਼ ਕੌਰ ਲਈ ਰਿਸ਼ਵਤ ਮੰਗੀ ਜਾ ਰਹੀ ਸੀ। ਪਰ ਐਸਐਸਪੀ ਸੰਧੂ ਦੇ ਹੁਕਮਾਂ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਗਿਆ ACP ਨਿਰਦੋਸ਼ ਕੌਰ ਤੇ ਉਹਨਾਂ ਦੇ ਰੀਡਰ ਬੇਅੰਤ ਸਿੰਘ ਨੂੰ। ਸੋ ਦੱਸਿਆ ਜਾ ਰਿਹਾ ਹੈ ਕਿ ਦੋਨੋਂ ਰਲ ਕੇ ਵਸੂਲੀ ਕਰ ਰਹੇ ਸੀ। ਔਰ ਤੁਹਾਨੂੰ ਦੱਸ ਦਈਏ ਕਿ ਨਿਰਦੋਸ਼ ਕੌਰ ਜਦੋਂ ਇੰਸਪੈਕਟਰ ਸੀ, ਉਦੋਂ ਵਿਜੀਲੈਂਸ 'ਚ ਤੈਨਾਤ ਸੀ, ਇਸ ਕਰਕੇ ਉਸ ਨੂੰ ਵਿਜੀਲੈਂਸ ਦੇ ਕੰਮ ਕਰਨ ਦਾ ਤਰੀਕਾ ਪਤਾ ਸੀ। ਤੇ ਜਦੋਂ ਇਸ ਨੇ ਦੇਖ ਲਿਆ ਕਿ ਵਿਜੀਲੈਂਸ ਟੀਮ ਐਂਟਰ ਹੋ ਚੁੱਕੀ ਹੈ ਤੇ ਇਸ ਨੇ ਪੈਸੇ ਫੜਨ 'ਚ ਆਨਾਕਾਨੀ ਸ਼ੁਰੂ ਕਰ ਦਿੱਤੀ, ਪਰ ਉਸ ਤੋਂ ਪਹਿਲਾਂ ਹੀ ਵਿਜੀਲੈਂਸ ਸਬੂਤ ਜੁਟਾ ਚੁੱਕੀ ਸੀ ਤੇ ਇਸ ਨੇ ਰੰਗੇ ਹੱਥ ਪੈਸੇ ਤਾਂ ਨਹੀਂ ਫੜੇ, ਪਰ ਤਾਂ ਵੀ ਫੜੀ ਗਈ, ਫੜੀ ਗਈ, ਫੜੀ ਗਈ। ਤੁਸੀਂ ਆਪ ਹੀ ਸੁਣ ਲਵੋ ਸਖਤ ਮਿਜਾਜ ਐਸਐਸਪੀ ਵਿਜੀਲੈਂਸ ਰਵਿੰਦਰਪਾਲ ਸਿੰਘ ਸੰਧੂ ਦੀ ਜ਼ੁਬਾਨੀ, ਕਿਵੇਂ ਹੋਈ ਨਿਰਦੋਸ਼ ਕੌਰ ਤੇ ਉਹਨਾਂ ਦੇ ਰੀਡਰ ਦੀ ਗ੍ਰਿਫਤਾਰੀ। DAINIKMAIL PUNJABI TV ਦੇ ਲਈ ਲੁਧਿਆਣਾ ਤੋਂ ਅਮਨ ਤੱਗੜ ਦੀ ਰਿਪੋਰਟ।
ਜੀ ਸਰ, ਕੀ ਕਹਿਣਾ ਚਾਹੁੰਦੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ?
ਦੇਖੋ, ਇਹ ਪ੍ਰਿਤ ਪ੍ਰਿਤਪਾਲ ਕੁਮਾਰ ਨੇ, ਘੁੱਦਾ ਪਿੰਡ ਹੈ, ਬਠਿੰਡੇ ਪੈਂਦਾ। ਇਹ ਸਾਡੇ ਕੋਲ ਅੱਜ ਆਏ ਸੀਗੇ ਤੇ ਇਹਨਾਂ ਦਾ ਕਹਿਣਾ ਸੀ ਵੀ ਇਹਦੇ ਇਹਨਾਂ ਦਾ ਭਾਣਜਾ ਹੈਗਾ ਅਸ਼ਵਨੀ ਕੁਮਾਰ, ਉਹਦੇ ਖਿਲਾਫ ਦਰਖਾਸਤ ਉਹਦੀ ਵਾਈਫ ਨੇ ਦਿੱਤੀ ਸੀਗੀ, ਜੋ ਵੂਮਨ ਸੈੱਲ ਚੱਲਦੀ ਸੀ ਲੁਧਿਆਣੇ। ਔਰ ਇਹ ਉੱਥੇ ਆਏ ਸੀ। ਉਹ ਰੀਡਰ ਬੇਅੰਤ ਸਿੰਘ ਹੈ, ਜਿਹੜਾ ACP ਵੂਮਨ ਸੈੱਲ 'ਚ ਲੱਗੇ ਨੇ ਨਿਰਦੋਸ਼ ਕੌਰ, ਉਹਨਾਂ ਦਾ ਰੀਡਰ ਬੇਅੰਤ ਸਿੰਘ ਹੈ। ਉਹ ਫਿਰ ਇਹਨਾਂ ਨੇ ਜਦੋਂ ਮਿਲਿਆ ਹੈਗਾ, ਇਹਨਾਂ ਨੇ ਇੱਕ ਲੱਖ ਦੀ ਡਿਮਾਂਡ ਕੀਤੀ ਹੈ। ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਤੀਹ ਲੱਖ ਰੁਪਇਆ ਤੁਸੀਂ ਕੁੜੀ ਵਾਲਿਆਂ ਨੂੰ ਦੇ ਦਿਓ ਤੇ ਤੁਹਾਡਾ ਰਾਜੀਨਾਮਾ ਹੋ ਜਾਏਗਾ। ਉਹ ਕਹਿੰਦਾ ਵੀ ਤੀਹ ਲੱਖ ਤਾਂ ਅਸੀਂ ਦੇ ਨਹੀਂ ਸਕਦੇ, ਸਾਡੇ ਕੋਲ ਤਾਂ ਇੱਦਾਂ ਅਸੀਂ ਕਿਉਂ ਦਈਏ। ਉਹ ਕਹਿੰਦੇ ਫਿਰ ਤੁਸੀਂ ਲੱਖ ਰੁਪਇਆ ਇੱਧਰ ਦੇ ਦਿਓ, ਅਸੀਂ ਤੁਹਾਡਾ ਫਾਈਲ ਕਰ ਦਿੰਦੇ ਹਾਂ। ਉਹਨੇ ਕਿਹਾ ਵੀ ਲੱਖ ਜ਼ਿਆਦਾ ਹੈਗਾ। ਫਿਰ ਉਹ ਸੱਠ ਹਜ਼ਾਰ 'ਚ ਅਲਟੀਮੇਟਲੀ ਉਹਦੀ ਸੈਟਿੰਗ ਹੋ ਗਈ ਤੇ ਤੀਹ ਹਜ਼ਾਰ ਰੁਪਇਆ ਉਹਨਾਂ ਨੇ ਉਨੱਤੀ ਤਰੀਕ ਨੂੰ ਲੈ ਲਿਆ ਸੀਗਾ ਔਰ ਰੀਡਰ ਨੇ ਲਿਆ ਹੈਗਾ ACP ਦੀ ਹਾਜ਼ਰੀ 'ਚ। ਔਰ ਉਸ ਤੋਂ ਬਾਅਦ ਉਹਨਾਂ ਨੇ ਅੱਜ ਤੀਹ ਹਜ਼ਾਰ ਰੁਪਇਆ ਉਹਨਾਂ ਕੋਲ ਲੈਣਾ ਸੀ ਤੇ ਨਾਲੇ ਉਹਨਾਂ ਨੂੰ ਕਹਿਣਾ ਸੀ ਵੀ ਤੁਸੀਂ ਰਿਪੋਰਟ ਆਪਣੀ ਲੈ ਜਾਓ, ਰਿਪੋਰਟ ਤੁਹਾਡੀ ਅਸੀਂ ਬਣਾਤੀ ਹੈ ਤੁਹਾਡੇ ਫੇਵਰ 'ਚ, ਉਹਦੀ ਨਾਲੇ ਤੁਸੀਂ ਕਾਪੀ ਲੈ ਜਾਓ।
ਉਹ ਅੱਜ ਫਿਰ ਉਹ ਆਏ ਸੀਗੇ ਕੰਪਲੇਨੈਂਟ, ਉਹਨਾਂ ਨੇ ਦੱਸਿਆ, ਉਹਨਾਂ ਨੇ ਇਸ ਚੀਜ਼ ਦੀ ਰਿਕਾਰਡਿੰਗ ਕਰ ਲਈ ਸੀਗੀ। ਔਰ ਬਸ ਇਹ 'ਚ ਇਹੀ ਹੋਇਆ ਵੀ ਜਦੋਂ ਉੱਥੇ ਵਿਜੀਲੈਂਸ ਟੀਮ ਸਰਕਾਰੀ ਗਵਾਹ ਦੀ ਹਾਜ਼ਰੀ ਪਹੁੰਚੀ ਹੈ ਅਤੇ ਇਹਨਾਂ ਨੂੰ ਉੱਥੇ ਐਪਰੀਹੈਂਸ਼ਨ ਹੋ ਗਈ ਹੈ ਔਰ ਆਪਣੇ ਇਹ ਤੀਹ ਹਜ਼ਾਰ ਲੈਣ ਦੀ ਕੋਸ਼ਿਸ਼ ਵਿੱਚ ਇਹਨਾਂ ਨੂੰ ਫਿਰ ਉੱਥੇ ਗ੍ਰਿਫਤਾਰ ਕੀਤਾ ਹੈਗਾ। ਜਿਹੜਾ ਤੀਹ ਹਜ਼ਾਰ ਤਾਂ ਲੈ ਹੀ ਲਿਆ ਸੀ ਇਹਨਾਂ ਨੇ ਪਹਿਲਾਂ, ਤੀਹ ਹਜ਼ਾਰ ਹੋਰ ਲੈਣਾ ਸੀਗਾ ਉਹ, ਅਤੇ ਇਹਨਾਂ ਨੇ ਉੱਥੇ ਮੌਕੇ 'ਤੇ ਇਹਨਾਂ ਨੂੰ ਫੜ ਲਿਆ ਹੈਗਾ ਅੱਜ। ਉਹ ਤੀਹ ਹਜ਼ਾਰ ਇਹਨਾਂ ਨੇ ਲੈਣੇ ਸੀਗੇ, ਲਏ ਨਹੀਂ ਸੀਗੇ। ਉਹ ਫਿਰ ਇਹਨਾਂ ਨੂੰ ਕਿਤੇ ਵਿਜੀਲੈਂਸ ਟੀਮ ਦਾ ਪਤਾ ਲੱਗ ਗਿਆ ਵੀ ਆ ਗਈ ਹੈ ਅਤੇ ਉਹ ਫਿਰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਮੁਕੱਦਮਾ ਦਰਜ ਹੋ ਗਿਆ ਔਰ ਕੱਲ੍ਹ ਨੂੰ ਇਹਨਾਂ ਦੋਨਾਂ ਨੂੰ ਪੇਸ਼ ਕੀਤਾ ਜਾਵੇਗਾ।
ਕੌਣ ਕੌਣ ਅਰੈਸਟ ਕੀਤਾ ਗਿਆ ਜੀ? ACP ਵੀ ਨਾਲ ਅਰੈਸਟ?
ਰੀਡਰ ਬੇਅੰਤ ਸਿੰਘ ਔਰ ACP ਨਿਰਦੋਸ਼ ਕੌਰ ਜਿਹੜੇ ਲੁਧਿਆਣੇ ਲੱਗੇ ਨੇ ਆਪਣੇ ਵੂਮਨ ਸੈੱਲ 'ਚ।
ਪਹਿਲਾਂ ਕਿੱਥੇ ਲੱਗੇ ਹੋਏ ਸੀਗੇ ਜੀ? ਇਹਨਾਂ ਦਾ ਪਹਿਲਾਂ ਕੋਈ ਰਿਕਾਰਡ ਸ਼ੋ?
ACP ਇੱਥੇ ਹੀ ਲੱਗੇ ਨੇ, ਬਾਕੀ ਅਸੀਂ ਵੈਰੀਫਾਈ ਕਰਦੇ ਹਾਂ ਪਹਿਲਾਂ ਕਿੱਥੇ ਸੀਗੇ, ਸਾਰਾ ਵੈਰੀਫਾਈ ਕਰਾਂਗੇ।
ਠੀਕ।